ਮੇਰਾ ਨਾਮ ਗੁਰਵਿੰਦਰ ਕੌਰ ਆ। 27 ਮਾਰਚ ਨੂੰ ਗਏ ਸੀ ਉਹ ਛੁੱਟੀ ਕੱਟ ਕੇ ਇੱਥੋਂ। ਉਸ ਤੋਂ ਬਾਅਦ ਕੱਲ੍ਹ 2:30 ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ 'ਤੇ ਗੱਲ ਕੀਤੀ। ਮੇਰੇ ਬੇਟੇ ਨੇ ਛੋਟੇ ਨੇ ਵੀ ਕੀਤੀ। ਕਹਿੰਦੇ ਕਿ ਆਪਰੇਸ਼ਨ 'ਤੇ ਚੱਲੇ, ਤਿਆਰ ਆ। ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ ਬੇਟੇ ਨੂੰ ਕਿ ਪਾਣੀ ਆ, ਗਾਣ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਅਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਫਿਰ ਰਾਤ 9:30 10 ਵਜੇ ਇੱਥੇ ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ। ਉਹ ਕਹਿੰਦੇ ਕਿ ਇੱਦਾਂ ਗੋਪੀ ਸ਼ਹੀਦ ਹੋ ਗਿਆ।
ਬਸ ਬਸ ਮੇਰੀ ਭੈਣ, ਬਸ ਬੱਚੇ, ਬਸ ਬਸ ਮੇਰੀ ਭੈਣ, ਬਸ ਬਸ ਬਸ।
ਗੱਡੀ ਕਿੱਦਾਂ ਡਿੱਗੀ, ਕਿੱਥੇ ਡਿੱਗੀ, ਕਿੱਥੇ?
ਕੰਮ ਖਰਾਬ।
ਕਹਿੰਦੇ ਕਿ ਉਹ ਹਾਂਜੀ, ਆਪਰੇਸ਼ਨ 'ਤੇ ਗਏ ਅਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਅਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ ਅਤੇ ਉਹਨਾਂ ਨੂੰ ਪੁੱਛ ਲਓ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਝ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ।
ਫੋਨ ਕਿੰਨੇ ਵਜੇ ਆਇਆ? 2:30।
ਮੈਨੂੰ 2:30 ਵਜੇ, 2:45 ਵਜੇ ਆਇਆ ਸੀ ਫੋਨ। 10 ਮਿੰਟ ਗੱਲ ਹੋਈ ਮੇਰੀ, ਉਹ ਤਿਆਰ ਬੈਠੇ ਸੀ, ਗੱਡੀਆਂ ਸਟਾਰਟ ਸੀ। ਬਸ ਥੋੜ੍ਹੇ ਟਾਈਮ ਮੇਰੇ ਨਾਲ ਗੱਲ ਕੀਤੀ, ਉਸ ਤੋਂ ਬਾਅਦ ਨਹੀਂ ਕੀਤੀ।
ਅੱਤਵਾਦੀ ਦਾ ਪਿੱਛਾ ਕਰ ਰਹੇ ਸੀ?
ਹਾਂ ਹਾਂ।
ਹਾਂਜੀ, ਉੱਥੇ ਗਏ, ਆਪਰੇਸ਼ਨ 'ਤੇ ਗਏ, ਰੋਜ਼ ਹੀ ਜਾਂਦੇ ਸੀ, ਰਾਤ ਵੀ ਜਾਂਦੇ, ਸਵੇਰੇ ਵੀ ਜਾਂਦੇ ਸੀ। ਮੈਂ ਉਹਨਾਂ ਲੇਟ ਹੀ ਆਉਣਾ, ਲੇਟ ਹੀ ਕਾਲ ਕਰਨੀ ਆ। ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ।
ਕਿੰਨੇ ਬੇਟੇ, ਕੀ ਨਾਮ ਤੁਹਾਡਾ?
ਮੇਰੇ ਦੋ ਬੇਟੇ, ਇੱਕ ਦਾ ਨਾਂ ਗੁਰਬਾਜ ਸਿੰਘ, ਇੱਕ ਦਾ ਨਾਂ ਗੁਰਸਾਹਿਬ ਸਿੰਘ ਆ।